ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਮੋਟਰ ਪਰ ਆਏ ਤੇ ਕੱਖ ਵੱਢਣ ਜਿਹੜੀ ਦੇ ਕੇ ਐਨੇ ਉਧਰ Announcement ਹੋਈ ਪਿੰਡ, ਮੈਂ ਪਤਾ ਨਹੀਂ ਕਾਹਦੀ Announcement ਹੋਣ ਲੱਗੀ। ਜਸ ਜਦ Announcement ਸੁਣੀ, ਕਹਿੰਦੇ ਦੱਲੀ ਦਾ ਵਿਚਾਰੇ ਦਾ ਫੋਨ ਗਿਰ ਗਿਆ ਪਿੰਡ ਵਿੱਚ, ਡੈਰੀ 'ਚ ਦੁੱਧ ਪਾਉਣ ਗਿਆ ਹੋਣਾ ਉਧਰ ਕਿਤੇ, ਪਤਾ ਨਹੀਂ ਰਸਤੇ 'ਚ ਗਿਰਿਆ ਖਬਰੇ ਮੋਟਰ ਪਰ ਆਉਂਦਾ ਗਿਰਿਆ, ਇਹ ਨਹੀਂ ਪਤਾ, ਪਰ ਉਹ ਡੈਰੀ ਕਿ ਨਹੀਂ ਦੱਸ ਰਿਹਾ। ਕਹਿੰਦਾ ਵੀ ਪਿੰਡ 'ਚ ਮੋਬਾਈਲ ਗਿਰ ਗਿਆ, Announcement ਹੋਈ, ਇਨਾਮ ਪੰਜ ਸੌ ਰੁਪਏ ਰੱਖਿਆ, ਕਹਿੰਦਾ ਵੀ ਜਿਹੜਾ ਲੱਭ ਕੇ ਦਊਂਗਾ। ਬਾਕੀ ਹੁਣ ਦੱਲੀ ਨੂੰ ਦੇ ਮਿਲਦੇ ਆ ਵੀ ਕਿਹੜਾ ਫੋਨ ਕਰਿਆ। ਉਹਦੇ ਕੋਲ ਦੋ ਤੇ ਇੱਕ ਛੋਟਾ ਦਾ ਮੇਰੇ ਵਾਂਗੂ ਰੱਖਿਆ ਵਾ ਉਹਨੇ, ਇੱਕ ਆਪਾਂ ਛੋਟਾ ਰੱਖਿਆ ਵਾ, ਇੱਕ ਵੱਡਾ ਦਾ। ਹੁਣ ਇਹ ਨਹੀਂ ਪਤਾ ਵੀ ਕਿਹੜਾ ਗਿਰਿਆ, ਮੈਨੂੰ ਲੱਗਦੀ ਨਾ ਬੜਾ ਹੀ ਫੋਨ ਗਿਰਿਆ ਜਿਹੜਾ ਇਨਾਮ ਵੀ ਰੱਖਿਆ ਪੰਜ ਸੌ ਰੁਪਈਆ। ਬਾਕੀ ਦੇਖਦੇ ਆ, ਦੱਲੀ ਨੂੰ ਮਿਲਦੇ ਆ ਹੁਣ, ਪੁੱਛਦਾ ਵੀ ਕਿਹੜਾ ਫੋਨ ਗਿਰਿਆ, ਕਿੱਥੇ ਗਿਰਿਆ, ਇਹ ਵੀ ਨਹੀਂ ਪਤਾ ਲੱਗਿਆ ਵਿਚਾਰੇ ਨੂੰ। ਮੈਂ ਚੱਲ ਕੋਈ ਨਹੀਂ, ਜਿਹੜਾ ਕੋਈ ਹੋਣਾ, ਬਾਕੀ ਪੁੱਛਦੇ ਆ ਉਹਨੂੰ। ਉਧਰ ਬਾਜਰਾ ਬੀਜਣ ਲੱਗਿਆ ਵਾ ਉਹ ਸਾਹਮਣੇ ਅਜੇ, ਬਾਜਰਾ ਬੀਜ ਕੇ ਫੇਰ ਉਹਨੂੰ ਕੋਈ ਪੁੱਛਦਾ ਵੀ ਕਿਹੜਾ ਫੋਨ ਤਾਂ ਤੇਰਾ। ਮਿਲਦੇ ਆ ਫਿਰ ਦੱਲੀ ਨੂੰ ਅੱਜ, ਜੇ ਮਿਲ ਗਿਆ ਤਾਂ ਉਹ ਵੀ, ਨਹੀਂ ਉਹ ਵੀ ਕੋਈ ਪਤਾ ਨਹੀਂ ਕਿੱਧਰ ਗਾਇਬ ਹੋ ਜਾਂਦਾ। ਲੈ ਮਿਸਤਰੀ ਵੀ ਕਬੂਤਰਾਂ ਵਾਲੇ ਕੰਮ ਕਰਦਾ, ਉੜ ਉੜ ਕੇ ਦੇਖਦਾ ਚੜ ਕੇ ਰੱਸੇ ਨੂੰ। ਆਪੇ ਬੰਨਿਆ ਵਾ, ਸਾਨੂੰ ਕਹਿੰਦਾ ਟ੍ਰੇਨਿੰਗ ਵਾਸਤੇ ਬੰਨਿਆ ਵਾ, ਦੱਸ ਹੈ।
ਤੇ ਟ੍ਰੇਨਿੰਗ ਇਹਨੇ ਟ੍ਰੇਨਿੰਗ ਲਿੱਤੀ ਆ ਹੁਣ। ਕਿਹੜਾ ਹੋਇਆ ਮਾੜਾ ਜਿਹਾ ਇਹ ਪਰ ਚਾਦਰਾਂ ਪਾਉਣੀਆਂ ਕਿਹੜਾ ਹੋਇਆ।
ਤੂੰ ਤਾਂ ਲਿਖਦਾ ਚੜ ਕੇ
ਕਾਹਨੂੰ ਹੀ ਨਾ ਹਿਲਾ ਲਈ ਬਾਬਾ ਤੂੰ ਇਹਨੂੰ, ਹਜੇ ਚਾਦਰਾ ਪਾ ਲਾ। ਨਵੇੜੋ ਕੰਮ ਜਿਹੜਾ ਰਹਿੰਦਾ ਫੋਰਮੈਨ ਕਿਹੜਾ ਉਹੀ ਰਹਿ ਗਿਆ ਬੰਨਣ ਨੂੰ, ਕਰਦੇ ਬੈਲਟ ਉੱਥੀ।
ਘੋੜੀ ਉਹ ਘੋੜੀ ਖੋਲੋ।
ਉਹ ਬਾਅਦ ਚ ਕਰ ਦੂੰਗਾ, ਆਪ ਪਹਿਲਾਂ ਸ਼ੁਰੂ ਕਰ ਦਈਏ।
ਸ਼ੁਰੂ ਕਰੀਏ ਪੈਨ, ਚੱਲ ਫਿਰ ਚੱਲ
ਹੋਰ ਹੋਰ ਆ ਇੱਧਰ ਵਾਲਾ ਪੋਰਸ਼ਨ ਕਰੀਏ ਤੇ ਯਾਰ, ਜਦੇ ਟਾਂਕੇ ਲਾ ਕੇ ਉਹ ਕਰ ਦੇਣਾ ਆਪਾਂ ਨੇ।
ਉਹ ਜਦੇ ਜਦੇ ਉੱਪਰ ਬੈਠੇ ਬੈਠੇ
ਬਸ ਠੀਕ ਆ।
ਇਹ ਰੱਬ ਦਾ ਨਾਮ
ਵਾਹਿਗੁਰੂ, ਅਸੀਂ ਤਾਂ ਆਪ ਕਦੇ ਡੀਕਦੇ ਤੈਨੂੰ ਵਾਹਿਗੁਰੂ ਕਹੇ ਮੈਂ ਤਾਂ ਸਮਾਂ ਉਧਰ।
ਕਾਂ ਨੂੰ ਮੇਰਾ ਸਾਜਰੇ ਆ ਜਾਣਾ ਦਾ ਮੇਰਾ ਯਾਰ ਕਬੂਤਰ ਉੜ ਗਿਆ ਸਾਜਰੇ।
ਆਏ ਹਾਏ ਹਾਏ ਹਾਏ, ਕਬੂਤਰਾਂ ਦੇ ਮਾਰੇ ਵੇ ਆ।
ਕਬੂਤਰ ਹੈਗਾ ਬਟਿਆਂ ਵਾਲਾ ਕਬੂਤਰ, ਬਹੁਤ ਚੰਗਾ ਏ।
ਅੱਛਾ
ਉਹਨੂੰ ਗੌਰ ਕਰਦਾ ਫਿਰਦਾ ਮੈਂ ਕੱਦਾ।
ਚੱਲ ਹੂੰ
ਹੁਣ ਬਿੰਦੂ ਫੜਨ ਵੀ ਲੱਗਿਆ ਦਾ, ਉਹ ਕੰਜੀ ਤੇ ਫਾਜੀ ਚ ਉਹਨੇ ਬਹਿ ਗਿਆ ਮੈਨੂੰ ਲੱਗਦੀ।
ਹੁਣ ਹੈ ਉਰੀ ਆ ਬਾ ਫਿਰ ਤਾਂ ਫੜ ਹੋ ਜੂ।
ਕੱਟ ਆ ਨਾ, ਚੱਕਰ ਤੇ ਇਹ ਪੈਂਦਾ, ਫੰਗ ਕੱਟੇ ਹੋਏ ਆ, ਪੂਰੇ ਫੰਗ ਨਹੀਂ ਹੈਗੇ, ਦੋ ਕੁ ਫੰਗ ਆ।
ਅੱਛਾ ਚੱਲ
ਸਾਰਾ ਹੁੰਦਾ ਫਿਰ ਤਾਂ ਕੋਈ ਚੱਕਰ ਨਹੀਂ ਦਾ।
ਫਿਰ ਤਾਂ ਵਾਪਸ ਆ ਜਾਣਾ ਤਾਂ।
ਆ ਜਾਣਾ
ਪਰ ਜਾ ਉਹਦੇ ਕੋਲ
ਆ ਜਾ ਫਿਰ ਇੱਧਰ ਆ।
ਨਾਲੇ ਨਾਲ ਹੀ ਦੇਖ ਲਈ
ਉਹ ਯਾਰ ਇਹਨੇ ਫੋਨ ਇੱਧਰ ਕਰਦਾ ਇਹ ਬੰਦ ਕਰ ਸੁੱਚ ਜਿਹੜਾ ਆਉਂਦੇ ਖੜ ਜਾ ਉਹਨੂੰ ਪਹਿਲਾਂ ਇਹ ਗੱਲ ਨਹੀਂ ਬਣਨੀ
ਕਿਆ ਚੜਾਉਣਾ।
ਬਾਲ ਨੂੰ ਜਾ ਚੜਾ ਦੂੰ ਮੈਂ।
ਅੱਛਾ ਦੇਖ ਕੇ ਥੱਲੇ ਬੋਲੇ
ਕਿਉਂਕਿ ਬਾਈ ਧਿਆਨ ਫੋਨ ਮੈਂ ਜਾਂਦਾ ਨਹੀਂ ਫਿਰ ਦੋ ਮਿੰਟ ਘੱਟਣ ਉਹਨਾਂ ਨੂੰ ਹੋ ਜਾਂਦੀ।
ਰੱਖ ਲੈ ਆਇਆ ਰੁਕੇ
ਉਹਨੂੰ ਚੜਿਆ ਮਿਸਤਰੀ ਨੂੰ ਉੱਪਰ, ਦੋਹਾਂ ਪਾਸੇ ਇੱਕ ਇੱਕ ਰੱਖਣੀ ਪੈਣਾ ਹੁਣ,
ਦੇਖਦੇ ਰੱਖ ਕੇ ਕਿਆ ਬਣਦਾ।
ਦੇਖ ਲਾ।
ਜਾਮ ਤੱਕ ਉੱਧਰ। ਹਾਂ ਜਾਮ ਕੰਧ ਕੋ ਦੇਖ
ਚਾਰ ਇੰਚ ਉਹ ਤਾਂ ਬਣੇ ਵਾਲਾ ਜੂ ਚਾਰ ਇੰਚ ਇੱਧਰ
ਆਹ ਚਾਰ ਇੰਚ ਇੱਧਰ ਰੱਖ ਲਈ।
ਅੱਗੇ ਕਰਦੇ ਆ।
ਲਓ ਜੀ, ਪਹਿਲੀ ਟੀਨ ਚੜਾਈ ਰੱਬ ਦਾ ਨਾਮ ਲੈ ਕੇ।
ਕਿੰਨੀ ਘੱਟ
ਖਾਸੀ ਇੱਧਰ ਤਾਂ
ਫੁੱਟ ਹੈਗੀ ਆ।
ਹੋਰ ਕੱਢ ਲੈ, ਹੋਰ ਕੱਢ ਬਸ।
ਇਹ ਬੰਦਾ ਤੂੰ ਕੰਧ ਪਰ ਇੱਕ ਨਿਗਾਹ ਮਰਵਾ ਲਿਆ ਉਹਦਾ ਕਿੰਨੀ ਚੜਾ।
ਚਾਰ ਇੰਚ ਇੱਧਰ।
ਨਾ ਨਾ, ਇੱਧਰ ਨਹੀਂ, ਉੱਧਰ ਕੰਧ ਪਰ।
ਚੱਲ ਮੈਂ ਦੇਖ, ਇੱਥੇ ਹੀ ਹੋ ਜਾ, ਡੰਡਾ ਤਾਂ ਨਹੀਂ ਲੱਗਣਾ ਉਰੇ ਤੇ, ਇੱਥੇ ਹੀ ਖੜ ਜਾ ਬਸ। ਚੱਲ
ਇੱਕ ਚੜਾ।
ਥੱਲੇ ਨੂੰ ਕਰ ਥੋੜਾ ਜਿਹਾ, ਹੋਰ ਖਿੱਚ ਲੈ। ਪੰਜ ਉਂਗਲ ਆ, ਛੇ ਛੇ ਇੰਚ ਆ ਹਲੇ।
ਦੋਨੇ ਤੇਰੇ ਬਰਾਬਰ ਆ,
ਸਿਰੇ ਬਰਾਬਰ ਆ। ਹਾਂ ਹਾਂ ਹਾਂ,
ਐਨ ਇੱਕ ਬਰਾਬਰ। ਇੱਧਰ ਉਧਰ ਤਾਂ ਨਹੀਂ ਹੋਣੀ ਐ।
ਵੀ ਇੱਧਰ ਖਿੱਚ ਲਓ ਜੀ, ਕੰਧ ਦੀ ਕਈ ਵਾਰ ਬਿਲਡ ਬੁਲਡ ਤੇ ਮਾੜੀ ਮੋਟੀ ਇੱਧਰ ਕਰ ਲੈਣਾ ਤੇ ਕਰਾਉ ਉੱਤੇ ਲੱਗੇ ਹੋਏ ਮਾਮੂਲੀ ਹੋ।
ਇਹਨੂੰ ਸਮਝਾਈ ਜਾਈ ਛੋਟੂ ਬੋਲੇ ਨੂੰ ਥੋੜਾ ਜਿਹਾ ਇਸ਼ਾਰਿਆਂ 'ਚ।
ਥੱਲੇ ਦੇਖ ਕੇ ਪੈਰ ਰੱਖਿਓ, ਇੱਟਾਂ ਪਈਆਂ।
ਹਾਂ
ਅੱਗਾ ਅੱਗਾ ਸਾਈਡ ਕਰ ਦੋ ਇੰਜਣ ਨਾਲ ਜੀ
ਲਓ ਜੀ, ਕਰਤਾ ਸ਼ੁਰੂ ਕਰ, ਰੱਬ ਦੀ ਕਿਰਪਾ ਕਰ। ਕੋਈ ਨੀ, ਲਾਈਨਮੈਂਟ ਬਣਾਤੀ, ਤਾਗਾ ਲਾ ਕੇ ਆਏ ਨਾ।
ਇੱਧਰ ਨੂੰ ਹੁਣ ਕਿੱਥੇ ਆਏ ਪੈਣੀ ਆ। ਨਾਲ ਦੀ ਨਾਲ ਹੀ ਰੱਖਿਓ।
ਹੂੰ
ਰੱਖ ਤਾਂ ਸਹੀ।
ਸਰਪੰਚ ਚੱਕੀ ਕਿਹੜਾ ਸੋਚਦਾ ਹਲੇ।
ਉੱਧਰ ਡੰਡਾ ਲਵਾ ਲਿਆ ਕਰ।
ਕਰਤਾ ਕਹਾਂ
ਬਸ ਨਾਲੀ ਨਾਲੀ ਚ ਨਾਲੀ ਚ ਨਾਲੀ ਕਰ। ਇਹ ਕਿਆ ਹੈ?
ਇਹ ਥੱਲੇ ਆਏਗੀ ਉਸਕੇ, ਔਰ ਕਿਆ ਹੈ।
ਉਹ ਡੰਡਾ ਲਵਾ ਹਿਲਾਤੀ ਲੈਣ ਕਰਤੀ।
ਮੈਂ ਹੁਣ ਕਿਆ ਕਰਾਂ?
ਹਾਂ ਬਈ, ਕਹਿੰਦੇ ਲੋਡ ਕੱਢ ਦੀ ਮਾਂ ਹੁੰਦੀ ਆ, ਕੱਢਤੀ ਨਵੀਂ ਕਾਢ ਹੈ ਇੱਕ।
ਨਵੀਂ ਗਾੜ ਹੋਰ ਕਰਤੀ।
ਟਰਾਲਾ ਉਰੇ ਪੁੱਜਿਆ ਨਹੀਂ ਹੈਗਾ। ਕਹਿੰਦੇ ਰੇੜੇ ਨਾਲ ਪੂਰੀ ਥੋੜੀ ਜਿਹੀ ਘਟ ਗਈ, ਕਹਿੰਦੇ ਗੈਲੇ ਵੈਲਡ ਕਰ ਦੇਣੀ,
ਭਾਈ ਬੰਦੇ ਦਾ ਦਿਮਾਗ ਹੋਵੇ, ਕਿਆ ਨਹੀਂ ਹੋ ਸਕਦਾ।
ਗੈਲੇ ਵੈਲਡ ਕਰ ਦੇਣੀ। ਹੁਣ ਜਦ ਲੋਡ ਹੋਊਗੀ ਆਪਣੀ, ਕੰਮ ਨਿਬੜ ਗਿਆ, ਉਹਦੇ ਬਾਅਦ ਖੋਲ ਦੂੰਗੇ।
ਲੈ ਫੜ।
ਹਾਂ, ਫੇ ਹਾਲਾਤ ਹੀ ਹੋਣੀ ਅੱਜ।
ਚੱਲ ਪਿਆ।
ਚੱਲ ਕਰਦੇ ਇਹਨੂੰ ਵੈਲਡ, ਗੈਲੇ ਪੱਕਾ ਹੀ, ਜਾਂ ਟੀਨਾ ਪੈ ਗਈਆਂ ਸ਼ਾਮ ਨੂੰ, ਜਿੱਦਾਂ ਮਰਜ਼ੀ ਘੁਮਾਈ ਜਾਣਾ ਹੁਣ ਇੱਧਰ ਇੱਧਰ। ਇਹ
ਏਦਾਂ ਹੀ ਪਈ ਇਹਨੂੰ ਮੈਂ ਪੱਟ ਲਾ ਦੂੰ।
ਇੱਕ ਨਹੀਂ ਛੱਡੇ ਆਉਣੀ ਆ ਕਿ ਆਪਣਾ ਭਾਈ ਇਹ ਚਾਹੀਦੀਆਂ ਤਾਰ ਲਾ ਹੈ, ਨਹੀਂ ਕਿਰਾਇਆ ਸਾਡੇ ਸਿਰ ਪਈ ਜਾਣਾ।
ਹਾਂ ਬੋਲੋ, ਠੀਕ ਆ
ਹੁਣ ਨਹੀਂ ਬਾਈ ਖੋਲਣੀ ਇਹ, ਹੁਣ ਤਾਂ ਪੱਕੀ ਰੱਖਣੀ ਜਿਹੜੇ ਪਰ।
ਭਾਈ। ਹੁਣ ਲਾਤੀਆਂ ਮਿਸਤਰੀ ਨੇ ਸਿਰੇ ਗੱਲਬਾਤ।
ਹਾਂ ਠੀਕ ਹੈ।
ਚੱਲ ਲਿਆਈ ਚਲੋ ਫਟਾ ਦੀ ਫਟ, ਹੁਣ ਦੇਖੀਏ ਕਿਆ ਬਣਦਾ।
ਯਾਰ ਹਾਂ, ਵਰਦੀ ਵਰਦੀ ਹੋਣੀ ਚਾਹੀਦੀ ਹੈ, ਹੈਲਮਟ ਹੋਣਾ ਚਾਹੀਦਾ, ਪਤਾ ਲੱਗੇ ਮਿਸਤਰੀ ਬੰਦਾ।
ਪ੍ਰੋਪਰ ਵਰਦੀ ਚਾਹੀਦੀ ਮਿਸਤਰੀਆਂ ਨੂੰ।
ਪਤਾ ਕਿਆ ਹੈ, ਉਹ ਦੇਸੀ ਜੀ ਤੋਂ ਪੈਰਾਂ ਵਿੱਚ ਪਤਾ ਉਹ ਜੋ ਹਲਦਾ ਮਾਤੜ ਜੇ, ਉਹ ਪਤਾ ਨਹੀਂ ਕੁਛ।
ਆਹ ਨਾਲੀ ਪਰਾਂ ਕਰ ਲਈ,
ਮੈਂ
ਆਹ ਨਾਲੀ ਨੂੰ ਪਰਾਂ ਕਰ ਲਈਏ ਕੰਧ ਬਾਅਦ।
ਜਿੱਕਣਾ ਹੋਤੀ ਥੱਲੇ ਵਾਲੀ ਪਾਸੇ ਨੂੰ ਜਿੱਕਣਾ ਹੋਰ ਪਾਈ ਵੀ ਆ।
ਹਾਂ, ਉਕਣਾ ਹੀ ਆਉਣੀ ਆ।
ਲੈ ਲੈ ਭਰਾ ਘੁਮਾ ਦੇ।
ਬਸ ਲੈ
ਕਮਾ ਲਾ ਪੈ ਥੱਲੇ, ਕਮਾ ਲਾ।
ਪੂਰੀ ਪੂਰੀ ਸੈੱਟ ਕਰਕੇ ਦੋ ਕਰ।
ਹਾਂ, ਇਹ ਕਮਾ ਲਾ ਬਸ। ਲੈ ਤੈਂ ਉੱਪਰ ਜ਼ਰੂਰੀ ਪੰਗਾ ਲੈਣਾ।
ਮੈਂ ਕੰਮ ਤੰਗ ਕਰਨੇ ਆ।
ਨਹੀਂ ਨਹੀਂ, ਉਹ ਇੱਕਣਾ ਬੋਲੇ ਆਏ ਜਾਣਾ। ਇਹ ਕਿਹੜਾ ਕਿਸੇ ਦੀ ਸੁਣਦਾ ਪਤੰਦਰਾ,
ਉਹਨੇ ਉਧਰ ਜ਼ੋਰ ਮਾਰੀ ਜਾਂਦਾ, ਉਧਰ ਨੂੰ ਮਾਰੀ ਜਾਂਦਾ।
ਇਹਨਾਂ ਨੇ ਗੱਬੇ ਤੇ ਤੋੜ ਦੇਣੀ। ਚੱਲ ਲੋ ਜੀ, ਦੂਆ ਲਾਈਨ ਸ਼ੁਰੂ ਕਰੀ ਆ। ਰੱਬ ਦਾ ਨਾਮ ਲੈ ਕੇ ਚੜਾਓ ਚੜੂ ਦੇਖ ਲਿਓ ਭਾਈ ਆਪਣਾ।
ਹਾਂ ਹੁਣ ਦੇ ਚੜਾ ਦੇ।
ਚੜਾ ਮੂਹਰੇ ਦੇਖੋ ਇੱਧਰ।
ਮੈਂ ਕਰਦਾ ਮੈਂ ਕਰਦਾ ਇਹ ਚਾਣ ਦੇ
ਆ ਮਿਲਣਾ ਇੱਕ ਨਾ ਪਹਿਲਾਂ ਇੱਕ ਫਿਰ ਚਿੱਟੇ ਕਰ।
ਕਰ ਦੇ, ਹੋਰ ਕਰ ਦੇ, ਹੋਰ ਕਰ ਦੇ। ਪੰਮੇ ਦੇਖੀ ਪਿੱਛੇ ਕਿੰਨਾ ਹੈਗਾ।
ਉਧਰ ਕਿੰਨਾ ਗਾ?
ਪਿੱਛੇ ਹੈਗਾ ਪੰਜ ਇੰਚ।
ਬਾ ਠੀਕ ਆ ਫਿਰ।
ਤੂੰ ਕਾ ਤੋਰ ਲੈ ਕੇ
ਠੀਕ ਆ, ਮੈਂ ਜੀ।
ਰੁਕ ਜਾ, ਰੁਕ ਜਾ ਹਲੇ।
ਪੰਜ ਇੰਚ ਹੋਣੀ ਆ, ਚਾਰ ਸਾਢੇ ਚਾਰ ਇੰਚ।
ਬਸ
ਚੱਲ ਬਸ।
ਬਾ ਠੀਕ ਆ। ਚੱਲ ਬੋਲਾ, ਪਿੱਛੇ ਹੀ ਘੁਮਾ ਲੈ ਕਰੋ ਆਪਣੀ ਦੇਖ ਕੇ ਇਹਨੂੰ।
ਘੁਮਾ ਹੁਆ ਹੈ।
ਗੁਮਾ ਹੁਆ ਹੈ। ਬਾ ਠੀਕ ਆ, ਬਣ ਗਿਆ ਮਿਸਤਰੀ ਬੋਲਾ ਵੀ। ਚੱਲ ਹੋਰ ਪ੍ਰਧਾਨ, ਕੀ ਹਾਲ ਆ?
ਵਧੀਆ ਵਧੀਆ।
ਹੋਰ ਕਰਿਆ ਸਪਰੇ?
ਹਾਂ ਪੰਮੇ ਕਰਤੇ ਬਾਈ।
ਵਧੀਆ ਨਿਬੜ ਗਿਆ। ਕਿੰਨੇ ਪੰਪ ਲਾਤੇ?
ਹਾਂ ਪੰਮੇ ਨੂੰ ਹੈ ਪੰਮੇ ਸੱਤ ਪੰਪ ਲਾਤੇ
ਕਿੰਨੇ ਲਾਤੇ?
ਚੱਕਿਓ ਫੋਨ।
ਬਹੁਤ। ਛੋਟੂ ਫੋਨ ਫੜਾ ਦੇ।
ਬਾਈ।
ਹੋਰ
ਪੰਮੇ ਨੂੰ ਕਿਹਾ ਵੀ ਛੱਤ ਪਾਈ ਆ, ਖੰਮਣੀ ਬੰਨ।
ਕੱਲ ਕੱਲ ਔਨ ਕਰ ਲੈ।
ਉਹ ਘਰ ਦੇ ਕਹਿੰਦੇ ਕਿ ਜਦੋਂ ਗਾਡਰ ਚੜਾਉਣਾ ਤਾਂ ਉਦਣ ਬੰਨਣੀ ਸੀ ਹੈ। ਮੈਂ ਫਿਰ ਭਾਈ ਬੰਨਦੇ ਤੇ ਮੈਂ ਕਿਹੜੇ ਰੋਕਿਆ ਤਾ।
ਹੂੰ
ਹੁਣ ਕਹਿੰਦੇ ਅੱਜ ਬੰਨੂਗਾ ਜਾਂ ਟੀਨਾ ਚੜਾਏ, ਹੁਣ ਵੀ ਕਿਸੇ ਨੇ ਯਾਦ ਨਹੀਂ ਕਰੀ।
ਨਹੀਂ ਚਲ ਇੱਕ ਐ ਹੁੰਦਾ ਵੀ ਕੋਈ।
ਹੁਣ ਵਗਾ ਲੈਂਦੇ ਆ।
ਹੈਲੋ,
ਹੁੰਦਾ ਅੱਗੇ ਉਹਨੂੰ ਬੰਨੀ ਤੀ ਆਪਾਂ ਨੇ ਯਾਦ
ਹਾਂ ਹਾਂ ਪੰਮੇ ਉਹਨੂੰ ਬੰਨੀ ਤੀ ਬਾਈ।
ਕੀ ਹੋ ਗਿਆ?
ਵਿੱਚੇ ਦੇਤੀ ਦੀ ਉਹਦੇ ਸੀਮੈਂਟ ਦੇ ਗਾਡਰ ਦੇ ਸਿਰੇ ਬੰਨ ਕੇ।
ਹੂੰ
ਹੋਰ ਠੀਕ ਆ।
ਇਹ ਹੁਣ ਮੈਂ ਛੱਤ ਟੀਨਾ ਪਾਉਣ ਲੱਗਿਆ ਤਾਂ ਪੈੜ 'ਤੇ ਖੜਾ, ਮੈਨੂੰ ਕਿਆ ਪਤਾ ਹੁਣ ਕਿਆ ਹੋ ਗਿਆ ਕੁਛ।
ਹਾਂ ਠੀਕ ਆ।
ਕੋਈ ਸਤਿ ਸ੍ਰੀ ਅਕਾਲ ਕੀ ਹੋ ਜਾਵੇ।
ਇੱਧਰ ਮਿਸਤਰੀ ਭੱਗ ਗਿਆ।
ਸਤਿ ਸ੍ਰੀ ਅਕਾਲ।
ਲੈ ਹੁਣ ਗਰਮ ਹੋ ਕੇ ਠੰਡਾ ਵੀ ਹੋ ਗਿਆ।
ਨਹੀਂ, ਉਹ ਕਹਿੰਦੇ ਚੰਗਾ ਫਿਰ, ਤਾਂ ਹੀ ਕਹਿੰਦਾ ਮੈਂ ਸਤਿ ਸ੍ਰੀ ਅਕਾਲ। ਆ ਜਾ।
ਯਾਰ ਕੰਮ ਅਹ, ਕਰਦੇ ਹੋਵੇ ਨਾ ਦਿਮਾਗੀ ਫਿਰ ਤਾਂ ਯਾਰ ਕੋਈ ਫੋਨ ਆਉਂਦਾ ਤਾਕਤ ਆਉਂਦੀ ਆ, ਕਿਉਂਕਿ ਰੂਹ ਲਾਈ ਹੁੰਦੀ ਕੰਮ ਵਿੱਚ।
ਸੋਚ ਬੰਦ ਕਰਦੇ, ਅੱਜ ਮੈਂ ਤਿੰਨ ਦਿਨ ਬਾਅਦ ਪਵਾ ਕੇ ਲਿਆਇਆ।
ਜਹਾਜ਼ ਚੜਾ ਦੇ ਇਹਨੂੰ ਪਾਕਿਸਤਾਨ ਨਹੀਂ, ਉਧਰੋਂ ਜਾਣਦੇ ਅਮਰੀਕਾ ਨੂੰ।
ਸੁੱਖੇ, ਅੱਜ ਮੈਂ ਤਿੰਨ ਦਿਨ ਬਾਅਦ ਪੈਸੇ ਪਵਾ ਕੇ ਲੈ ਗਿਆ ਫੋਨ 'ਚ, ਸ਼ਾਂਤੀ ਦੀ ਮਨ ਨੂੰ ਵਾਹ।
ਸਹੀ।
ਆਈ ਤਾਂ ਜਾਂਦੇ ਹੀ ਯਾਰ, ਆਈ ਤਾਂ ਜਾਣੇ
ਹੈ ਨਹੀਂ ਆਉਂਦੇ ਵੀ ਨਹੀਂ ਤੇ WhatsApp ਪਰ ਆਉਂਦੇ ਤੇ।
ਨੈਟ ਬੈਕ ਨਹੀਂ ਦਾ ਬਾਈ ਕਹਿਣਾ।
ਨਾ, ਫੇਰ ਦੂਆ ਹੀ ਮੁੱਕ ਗਿਆ ਹੋਣਾ ਇਹਦਾ, ਉਹਦੇ ਵਾਲਾ ਇਨਕਮਿੰਗ ਵਾਲਾ ਵੀ।
ਹਾਂ
ਅੱਛਾ ਅੱਛਾ।
ਹੂੰ, ਫੇਰ ਨਹੀਂ ਕਈ ਦਿਨ ਆਉਂਦੇ।
ਹੂੰ
ਚੱਲ ਦੇ ਦੇਖਦੇ ਕਿਆ ਬਣਦਾ।
ਬਾਈ ਯਾਰ
ਬਹਿ ਜਾ। ਵਧੀਆ, ਉਹੀ ਤਾਂ ਮੈਂ ਕਹਿੰਦਾ ਦੇ ਸੀ ਕਰਦਾ ਗਿਆ।
ਬਾਈ ਇਹ ਕੰਮ ਫਿਰ ਬਾਅਦ ਚ ਗਾਲਾਂ ਖਾਣ ਨਾਲੋਂ ਵਧੀਆ।
ਉੱਥੇ ਪੰਗਾ ਪੈ ਗਿਆ ਤਾਂ ਉੱਥੇ।
ਸਾਨੂੰ ਪੁੱਛ ਪ੍ਰਧਾਨ ਨੂੰ।
ਹਾਂ,
ਹਾਂ, ਉੱਥੇ ਪੰਗਾ ਪੈ ਕੇ ਦੇਖਿਆ ਨਹੀਂ ਟੀਨਾ ਫਿੱਟ ਕਰਦੇ ਗੱਭੇ ਪਾਣੀ ਖੜ ਜਾ ਕਰੇ ਸੀਮਟ
ਉਹ ਗੱਲ ਉਹੀ ਹੈ ਨਾ, ਹੁਣ ਹੁਣ ਜਿਹੜਾ ਨਾਲ ਦੀ ਨਾਲ ਕੰਮ ਬਾਈ, ਮੈਂ ਜਾਂ ਗੱਡੀ ਦਾ ਰੈਪ ਵੀ ਬਣਾਉਣਾ ਨਾ, ਹਾਂ ਗੱਡੀ ਮੰਗਾਉਣਾ ਪਹਿਲਾਂ, ਗੱਡੀ ਚੜਾ ਕੇ ਮਿੱਟੀ ਪਾ ਕੇ ਚੜਾ ਪਹਿਲਾਂ, ਫੇਰ ਰੈਪ ਪਾਉਣਾ।
ਸੁਣ ਸੁੱਖੇ ਦੀ ਹੈ
ਬਹੁਤ ਢਾਲ ਆ ਤਾਂ ਖੜ ਨਹੀਂ ਸਕਦਾ, ਹੱਥ ਵੀ ਲੱਗੇ ਹੋਏ ਆ, ਛੇ ਮਹੀਨੇ ਦੀ ਬੁਗਲੀ।
ਕੱਲ ਬਹੁਤ ਸਿਫਤਾਂ ਕਰੀਗਾ ਆਪਣੀ, ਫੇਰ ਇਹ ਸ਼ਾਮ ਨੂੰ ਖੌਰੂ ਪਾ ਕੇ ਬਹਿ ਜਾਂਦਾ, ਹੁਣ ਫੇਰ ਸਿਫਤਾਂ ਲੱਗ ਗਿਆ ਕਰਨ ਆਪਣੀਆਂ।
ਜਾਣੀ ਨਾਲ ਦੀ ਨਾਲ ਢਾਂਚਾ ਢਾਂਚਾ ਕਰ ਲਓ ਭਾਈ ਉਹ ਮੈਂ।
ਪਰ ਬਾਈ ਇੱਕ ਗੱਲ ਹੈਗੀ ਆ, ਯਾਨੀ ਕਿ ਜਿੰਨਾ ਕੁ ਸਿੱਖਿਆ ਹੁਣ ਤੱਕ ਉਹਨਾਂ ਕੁ ਆਪਣਾ ਜ਼ੋਰ ਲਾ ਦਈਦਾ ਜਿੰਨਾ ਕੁ ਵੀ ਹੈਗਾ।
ਹੂੰ ਹਾਂ। ਨਾ ਨਾ, ਇਹਦਾ ਤੇਰੇ ਪਾ ਇਹਦਾ ਤੇਰੇ ਪਾ ਭੱਦਰਕਾਰੀ ਆ, ਇਹੀ ਗੱਲ ਨਹੀਂ।
ਹਾਂ
ਪਾਣੀ ਤੂੰ ਟੀਨਾ ਵਾਲਾ, ਆਪਾਂ ਮੋਟਰ ਚਲਾ ਕੇ ਦੇਖ ਲੂੰਗੇ।
ਤਾਂ ਹੀ ਤਾਂ ਤੇਰੇ ਪਿੰਡ 'ਚ ਕੰਮ ਨਹੀਂ ਮੁੱਕਦਾ, ਚਾਰ ਜਣੇ ਤੈਨੂੰ ਹੋਰ ਉਡੀਕਦੇ ਹਲੇ।
ਹਾਂ,
ਵੱਧ
ਹਾਂ, ਭੋਲੂ ਉਡੀਕਦਾ,
ਹਾਲੇ ਤਾਂ ਬਹੁਤ ਹੈ
ਭੋਲੂ
ਭੋਲੂ ਤਿੰਨ ਟਾਈਮ ਦੇਖ ਕੇ ਜਾਂਦਾ ਵੀ ਹੋਰ ਪਾਸੇ ਤੇ ਲੰਘ ਗਿਆ।
ਉਧਰ, ਲਵਪ੍ਰੀਤ,
ਹਾਂ
ਲਾਪਰੀ ਦਾ ਤੇ ਉੱਧਰ ਆਪਣਾ ਹੋਰ ਇੱਕ ਸੋਨੀ
ਹੂੰ
ਸੋਨੀ,
ਉਹਨਾਂ ਦਾ, ਤੇ ਹੋਰ ਕਿਹੜਾ ਇਹ ਕਈ ਜਣੇ ਯਾਰ,
ਸੱਤੇ ਅਰੇ ਸੱਤਾ ਰੋਜ਼ ਦੇ ਚਾਰ ਗੇੜੇ ਮਾਰਦਾ।
ਕਿਹੜਾ ਸੱਤਾ?
ਭੈਣੀ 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 ਵੀ ਆ ਉਹਦੇ ਪਰ ਵੀ ਠੇਕੇਦਾਰ ਜਿਹੜਾ ਉਹ ਮਿਲਦਾ ਕਰਦਾ ਕਹਿੰਦਾ ਆ ਜਾ
ਉਹ ਚੱਲ ਪਿੰਡ 'ਚ
ਫੜਾ ਦੋ, ਫੜ ਲੋ, ਕੱਦੇ ਖੜੇ ਤਾਂ ਲੈ ਵਿਚਾਰੇ।
ਆ ਗਈ ਠੀਕ ਹੈ।
ਪਿੰਡ 'ਚ ਰਹਿ ਨਾਲੇ ਤਾਂ ਕਬੂਤਰ ਵੀ ਉਡਾਉਣੇ ਆ ਫਿਰ।
ਆਹੀ ਤਾਂ ਚੱਕਰ ਆ,
ਪਿੰਡ ਛੱਡ ਕੇ ਜਾ ਵੀ ਨਹੀਂ ਸਕਦਾ, ਚੱਕਰ ਕਬੂਤਰਾਂ ਦਾ।
ਦੋਵੇਂ ਨਹੀਂ ਉਹ ਦੂਆ ਕਿਹੜੇ ਜਾਂਦਾ।
ਨਹੀਂ, ਉੱਥੇ ਉੱਥੇ ਬੰਦਾ ਹੈਗਾ ਹੁਣ ਪੱਕਾ ਬੰਦਾ ਹੈਗਾ, ਰਵੀ ਹੈਗਾ ਉਹੀ ਜਾਂਦਾ, ਮੈਂ ਤਾਂ ਉਹੀ ਹੁੰਦਾ।
ਹਾਂ, ਕਿੱਥੇ?
ਹਾਂ ਅੱਗੇ ਚਲੋ ਬਾਈ।
ਲਓ ਜੀ ਲਓ,
ਆ ਇਹਦੇ ਕਾ ਕੰਮ ਲਾਉਣ ਲੱਗੇ ਟਰੈਕਟਰ।
ਲਓ ਜੀ, ਜਿੰਨਾ ਕਿ ਸ਼ੈੱਡ ਪਾਇਆ ਅੱਧ ਤੱਕ ਪਾਤਾ। ਉਹਨੂੰ ਗੈਲ ਦੀ ਕਸਣ ਲੱਗ ਗਏ ਬਾਪੂ ਕੇ,
ਚਾਹੀਦਾ ਵੀ ਆ ਗੱਲ ਦੀ ਗੱਲ।
ਕੋਈ ਪਤਾ ਨਹੀਂ ਹਵਾ ਦਾ।
ਹਾਂ, ਕਿਆ ਪਤਾ ਹੁੰਦਾ।
ਪਾ ਲਿਆ ਸਮਾਨ ਸਾਰਾ, ਲੱਗੇ ਹੋਏ ਫੋਰਮੈਨ ਡਰਿੱਲ ਗੱਲ ਉਹਨਾਂ ਦੇ ਸਾਰੀ ਲੱਗਣ ਵੀ ਨਹੀਂ ਦਿੰਦੀ ਯਾਰ। ਲੈ ਇਹ ਲੈ ਬਸ ਹੈ
ਇਹਦਾ ਮਾੜਾ ਜਿਹਾ ਬਾਹਰ ਰੱਖੀ ਹੋਰ
ਮਿੰਟ ਦੱਸਦਾ ਕੰਮ।
ਇਹ ਹਿਲਟੀ ਆ ਬਾਈ, ਇਹ ਇੱਕ ਡਰਿੱਲ ਆ, ਡਰਿੱਲ ਦਾ ਟਾਈਮ ਲੈਂਦੀ ਆ।
ਹਾਂ ਹਾਂ ਮੈਨੂੰ ਪਤਾ।
ਇੱਕ ਆ ਵੀ ਖਿਆਲ ਰੱਖੀ, ਅਹ ਕਿਤੇ ਉਹੀ ਦੂਜੇ ਪਾਈ ਵੇ, ਉਹੀ ਜੇ ਪਾਣੀ ਆਵੇ, ਉਹੀ ਜੇ ਗੱਲਾਂ ਉਹ ਵੀ ਹੈਗੀ ਹੋ
ਬਾਪੂ ਕਹਿੰਦਾ ਕਲੋਲਾ ਹੋ ਜਾਵੇ ਵੀ ਜਿਹੜੀ ਚ ਪਾਉਣੀ ਆ ਪਾਣੀ ਆਉਣਾ ਕਿਤੇ ਉੱਚੇ ਕੱਢੀ ਜਾਵੇ ਸਰਾਗ।
ਉਹ ਵੀ ਦੇਖ ਰਹੀ ਹੈ।
ਉਹ ਨਹੀਂ ਸਕਦਾ ਇਹਦਾ। ਹੁਣ ਹੁਣ ਐਕਸਪੀਰੀਅੰਸ ਹੋ ਗਿਆ ਜੀ।
ਹਾਂ, ਬਸ ਫਿਰ ਠੀਕ ਆ।
ਹਾਂ ਜੀ।
ਹੋਇਆ ਇਹ ਇੱਕ ਥਾਂ।
ਇੱਕ ਤਾਂ ਉਹ ਆਪਣੇ ਕਹਿੰਦੀ ਤਾਂ ਉਹ ਚਾਦਰਾਂ ਪੁੱਠੀਆਂ ਪਾ ਗਿਆ ਤਾਂ ਅਸੀਂ ਬਾਅਦ ਚ ਖੋਲ ਕੇ ਮੈਂ ਰਵਿੰਦਰ ਨੇ ਸਾਰੀਆਂ ਸਿੱਧੀਆਂ ਕਰੀਆਂ ਅਸੀਂ। ਆ ਜਣੀ ਇੱਥੇ ਤੇਰੇ ਕੋਲ ਉਹ ਸਰਾਖ ਦੇਖੀ, ਉਹਨਾਂ ਨੂੰ ਪਹਿਲਾਂ ਪੁੱਠੇ ਨਿਕਲੇ ਵੇ ਫਿਰ ਸਿੱਧੇ ਆ। ਆ ਦੇਖ ਆਹੀ ਪਈਆਂ ਏ।
ਤੇ ਉਹ ਬ- ਬੰਦ ਕਰਿਆ ਬਣਾ ਕੇ।
ਆ ਦੇਖ ਹੈ ਬਾਪੂ, ਪਹਿਲਾਂ ਇੱਧਰ ਉੱਪਰਲੀ ਸਾਈਡ ਆ ਸਰਾਖ ਆ, ਹੇਠਲੀ ਸਾਈਡ ਆ।
ਹਾਂ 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 ਤੇ ਉਹੀ ਹੈ ਨਾ।
ਫੇਰ ਹੁਣ ਇਹ ਫੇਰ ਪੰਗੇ ਪਾਉਂਗੇ ਸਰਾਖ ਇਹ।
ਨਹੀਂ ਚੱਲ ਇਹ ਤਾਂ ਨਹੀਂ।
ਨਾ ਨਾ, ਉਹ ਇਹ ਚੀਜ਼ ਇਹ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਮ ਕਰਾਂਗੇ।
ਤੂੰ ਕਰਨਾ ਜਾਈ ਇਹ ਚੀਜ਼ ਨੂੰ।
ਉਹੀ ਬੰਦਾ ਕੋਈ ਤਾਂ ਐ ਕਰੀ
ਲਓ ਜੀ,
ਇੱਕ ਨਾ ਮਾੜਾ ਜਿਹਾ ਉਹ
ਆ ਫੜਿਓ ਭਾਈ,
ਹਵਾ ਦਾ ਕੋਈ ਨਹੀਂ ਪਤਾ ਹੁੰਦਾ। ਮੈਂ ਕਿਹਾ ਵੀ ਨਿਬੇੜ ਦੋ ਕੰਮ ਜਿੰਨਾ ਨਿਬੜਦਾ। ਹਾਂ ਜੀ, ਕੋਸਤਾ ਭਰੂੰਗਾ ਜੀ,
ਮੋਹ ਭਰਦੀ ਨਹੀਂ ਸਭ ਕੋਲ ਉਹ ਵੀ ਠੀਕ ਆ।
ਇੱਥੇ ਹੁਣ ਇੱਥੇ ਲਾ ਲਓ ਕੁਛ ਇੱਧਰ ਹੁਣ ਤੇ ਆ ਨਹੀਂ ਹੋਣਾ।
ਸਾਬਣ ਨਹੀਂ ਖੜਨਾ।
ਆ ਫੜੀ ਆ ਛੋਟੂ, ਆ ਫੜੀ ਡਰਿਲ, ਪਲੱਗ ਨਾ ਫੜ ਲਈ,
ਆ ਜਾ ਆ ਜਾ, ਪੌੜੀ ਲੱਗ ਗਈ। ਚੱਲ ਠੀਕ ਆ,
ਗਰਮ ਹੋਣੀ ਹੈ।
ਠੀਕ ਆ ਬੋਲਾ, ਠੀਕ ਆ।
हाँ जी, ठीक है जी।
ਠੀਕ ਹੈ, ਠੀਕ ਹੈ, ਬੋਲਾ ਕਾ ਠੀਕ ਹੈ। ਪੌੜੀ ਲਾਓ ਬਸ ਉਹਦੇ, ਥੋੜੀ ਪੌੜੀ ਪਈ ਦੀ
ਇਹਨੂੰ ਇੱਥੇ ਬਣਾ ਦੇਣਾ ਪੈਣੇ। इसको इधर कर दो।
ਉਹ ਇੰਨਾ ਨਹੀਂ ਘੁੰਮਣਾ ਹੈਗਾ ਬੋਲਾ ਟਰੈਕਟਰ।
और ये पर कहते।
ਹਾਂ, ਟਰੈਕਟਰ ਨਹੀਂ ਇੰਨਾ ਘੁੰਮਣਾ ਹੈਗਾ ਬਾਰ-ਬਾਰ।
ਫੜਨੇ ਕਰਿਓ ਪੌੜੀ।
ਪੌੜੀ ਦਾ ਹਾਲ, ਪੌੜੀ ਕਿੱਥੇ ਚਲੀ? ਕੱਚੇ 'ਚ ਤਾਂ ਹੈਗਾ ਬਾਪੂ। ਆਏ ਆ ਵੀ ਹਰੇਕ ਦੋ ਮਿੰਟ ਬਾਅਦ ਅੱਗੇ ਪਿੱਛੇ ਕਰਨੀ ਪਏ ਕਰਨੀ ਬਸ। ਉਰਲੇ ਪਾਸੇ ਲਾ ਸੁੱਖੇ ਉਹਨੂੰ ਪੌੜੀ, ਉਹ ਸੁੱਖੇ ਇਹਨੂੰ ਲਾ ਗਾਡਰ ਨੂੰ, ਇਹਨੂੰ।
ਅੰਦਰ ਨੇ ਆਏ
ਹਾਂ
ਪੌੜੀ ਕੋਈ ਬੜੀ ਯਾਰ, ਉਹ ਕੈਂਚੀ ਨਾ ਕਰ ਲਈ ਕੋਲ
ਕੋਈ ਗੱਲ ਨਹੀਂ, ਉਹ ਤਾਂ ਖੜੀ ਹੋ ਜਾਣੀ ਪੌੜੀ। ਕੈਂਚੀ ਫੇਰ ਹੱਥ ਨਹੀਂ ਪੁੱਜਣਾ ਤੇਰਾ।
ਹੈ ਮੈਂ ਕਹਿੰਦਾ ਆ ਜਾਣਾ। ਅੱਛਾ, ਉਹ ਉੱਪਰ ਦੀਆਂ ਦੇਖੀ ਸਾਈਡ ਜਾ
ਨਾ ਨਾ, ਕੋਈ ਲੰਬੀ ਨਹੀਂ ਹੈਗੀ ਪੌੜੀ ਤੇਰੀ, ਆ ਜਾਣੀ। ਗੈਲ ਲਾ ਦੇ ਬਸ, ਸਿਰੇ ਲਾ, ਉਰਾਂ ਲਾ, ਤੂੰ ਫੇਰ ਪਰਾਂ ਲੈ ਜਾਂਦਾ ਯਾਰ, ਉੱਥੇ ਕੱਢ ਦਾ ਫਿੱਕੇ ਨਹੀਂ ਕਰਨਾ ਤੇਰਾ ਉਰਾਂ ਤੇ।
ਇੱਧਰ ਸਰਾ ਕੇ ਬਣਾਏ, ਇੱਕ ਪੈ ਗਈ ਉਹ
ਹਾਂ ਉੱਪਰ ਲਾਏਗਾ ਉੱਪਰ, ਚੱਲ
ਬਸ ਹੁਣ ਹੱਥ ਫੜ ਪੌੜੀ ਦੇ ਪੈਰ ਲਾ ਲਈ ਬਸ।
ਬਸ ਹੁਣ ਠੀਕ ਆ।
ਕਿਤੇ ਨਹੀਂ ਜਾਂਦੀ ਪੌੜੀ ਤੇਰੀ, ਇਹ ਮਿੱਟੀ 'ਚ ਆ। ਹਾਂ ਤੇਰੇ
ਆਹ ਮਾਰ ਵੀ ਰਫਲ।
ਟਾਈਮ ਤਾਂ ਲਾਉਂਦੀ ਨਹੀਂ ਇਹਦਾ। ਚੱਲ
ਲਿਆਓ ਬਈ ਪੈਨ ਫੜਾਓ,
ले लो।
ਬੰਦੇ ਤੇਰੇ ਗਏ ਲਾ ਜੈਡ ਸਿਕਿਉਰਿਟੀ।
ਜੱਗ ਦੇ ਕੋਲ
ਚੱਲ
ਉੱਪਰ ਇਹਨੂੰ ਦੇਖ ਲਿਓ ਬਈ, ਠੀਕ ਆ।
ਲੈ ਫੜ ਹੈਗਾ
ਲੋ ਜੀ, ਪਿੱਛੇ ਲੱਗੇ ਟੀਨਾ ਚੜਾਉਣ ਉਧਰਲੀ ਸਾਈਡ ਤੇ। ਹੁਣ
ਕੋਈ ਨਾ, ਕਾਣ ਕਰਕੇ ਖੁੰਝਾ ਤੰਗ ਹੈ, ਇਹ ਖੁੰਝਾ ਤੰਗ ਆ ਨਾ, ਕੋਈ ਨਾ ਠੀਕ ਹੈ। ਇਹ ਇੱਧਰ ਘੱਟ ਕਰਨਾ ਕਰ ਲੈ, ਕੋਈ ਚੱਕਰ ਨਹੀਂ।
ਕਿੰਨਾ ਚੜਾਓ ਆ
ਇੱਧਰ ਤਾਂ ਹੈਗਾ ਇਹ, ਇੱਧਰ ਕਾਣਾ ਤੰਗ ਹੈ, ਇੱਧਰ ਉੱਧਰ ਖੁੱਲ੍ਹਾ ਹੀ ਜਾਂਦਾ ਉਹਦੇ ਕਰਕੇ।
ਇੱਧਰ? ਕਿੰਨਾ ਚੜਾਓ ਆ?
ਜਿਹੜਾ ਇੱਧਰ ਥੋੜੀ ਦਿੱਤਾ ਕਿੰਨਾ ਹੈ ਹੈਗਾ, ਛੇ ਸੱਤ ਇੰਚ ਦਾ ਇਹ
ਫਿਰ ਇਹਦਾ ਹੇਠਲੇ ਦਾ ਘਟਾ ਦੇ ਸੋਨੀ, ਹੇਠਲੇ ਦਾ ਘਟਾ ਦੇ ਯਾਰ।
ਹੋਰ ਘਟਾ ਦਈਏ।
ਹਾਂ ਇੱਧਰ ਕੰਮ ਆ ਜੂ ਨਾ ਫਿਰ ਉਹੀ ਤਾਂ ਕਿਆ ਹੋਗਾ, ਟੀਨ ਵਿੰਗੀ ਪੈ ਜੂਗੀ ਉੱਥੇ ਗਿਆ। ਘਟਾ ਲਾ, ਉਹ ਨਹੀਂ ਹੁੰਦਾ ਦੋ ਇੰਚ ਗੱਲ ਕੁਛ ਵੀ, ਉਹ ਤਾਂ ਆਪਣੇ ਹੱਥ ਆ ਐਡਜਸਟੇਬਲ। ਹੁਣ ਤਾਂ ਆਪਾਂ ਕੋਲ ਆਪਸ਼ਨ ਹੈਗੀ ਆ, ਕਰਦੇ ਹੋਰ ਮਾਰ ਧੱਕਾ।
ਬਹੁਤ ਇੰਨਾ ਚਾਹੀਦਾ।
ਚੱਲ ਫਿਰ
ਨਾ ਹੁਣ ਦੇਖ ਮੈਂ ਉੱਧਰ ਮਾਰੀ।
ਕਰ ਲਾ ਸੈਟਿੰਗ। ਹਾਂ, ਲਿਆਇਆ ਪਾਣੀ, ਲਿਆ ਪਲਾ।
ਮੈਂ ਰਾਹ ਦਿੱਤਾ ਬੈਂਡ ਕਰੀ ਆ।
ਏਦਾਂ ਹੀ ਹੁੰਦਾ ਫਿਰ,
ਰੇੜੇ
ਤੂੰ ਨਾ ਦੇਖ ਸਾਨੂੰ ਕਿਆ ਕਰਦੇ। ਲਿਆ ਪਾਣੀ ਪਿਲਾ, ਬੋਲਾ ਦੇ ਲੈ, ਉਹਦਾ ਟੀਨਾ ਫੜੀ ਖੜਾ ਵਿਚਾਰਾ।
ਦੋ ਹੋ ਗਏ, ਅਗਲੀ ਨੂੰ ਲਾ ਦੇ ਇੱਕ।
ਪਾਣੀ ਪਿਲਾ ਦੇ ਠੰਡਾ ਜਿਹਾ ਹੁਣ।
ਹਾਂ ਹਾਂ, ਕਬੂਤਰਾਂ ਵਾਂਗੂ ਪਾਣੀ ਪਿਲਾ ਦੇ ਇਹਨਾਂ ਨੂੰ।
ਇੱਕ ਰੁਪਈਆ ਖੁੱਲਾ। ਹਾਂਜੀ ਹਾਂਜੀ
ਹੱਲੇ ਕਾਹਨੂੰ ਬੰਨਣੀ ਤੀ ਇੰਨੀ ਛੇਤੀ?
ਇੱਕ ਹਲਦੀ। ਉਹ ਬਾਈ ਪਤਾ ਕੀ ਸਵੇਰੇ ਭੁੱਲ ਗਿਆ। ਹਾਂਜੀ ਹਾਂਜੀ
ਕੰਮ ਨਿਬੜੇ ਤੇ ਬੰਨਣਾ, ਕੰਮ ਨਿਬੜੇ ਤੇ ਬੰਨਣਾ।
ਹੈਂ, ਕੰਮ ਫਤਿਹ ਹੋਈ ਤੀ ਮੈਦਾਨ ਗੱਡੀ ਦੇ ਝੰਡੇ।
ਹਾਂ,
ਚੱਲ ਫੜਾ ਦੇ ਛੋਟੇ, ਜਾਂ ਮੈਦਾਨ ਫਤਿਹ ਹੋ ਗਿਆ ਜਦੇ ਝੰਡੇ ਕੱਢਣੇ ਆ।
ਸ਼ਗਨਾਂ ਦਾ ਕੰਮ ਆ ਬਾਈ।
ਲੈ ਇਹਦੀ ਕਹਿੰਦਾ ਜਾਨ ਨੂੰ ਬਣਾਈ ਤਾਂ ਘੁਮਾ ਘੁਮਾ ਕੇ। ਉਹ ਬੋਲਾ ਕਾਲੇ ਨੂੰ ਜਾਨ ਨੂੰ ਬਣਾਈ ਤਾਂ।
ਆਮ ਥੋੜਾ ਜਿਹਾ ਹੋਰ ਪਿੱਛੇ ਪਿੱਛੇ।
ਚੱਲ
ਬਰਾਬਰ ਆ? ਹਾਂ, ਪਿੱਛੇ ਕਿੱਧਰ ਨੂੰ ਹੋਣੀ, ਮਨ ਨੂੰ ਦਿਖਦਾ ਕੁਝ ਨਹੀਂ।
ਅੱਗੇ ਨੂੰ ਕਰ ਥੋੜਾ ਜਿਹਾ ਅੱਗੇ ਨੂੰ।
ਉਹੀ ਕਹਿੰਦਾ ਉੱਪਰ ਨੂੰ ਕਰੋ।
ਹੂੰ, ਇਹਦਾ ਫੋਨ ਆ ਗਿਆ। ਹੂੰ, ਕਰਤਾ। ਚੱਲ ਠੀਕ ਆ। ਲੈ ਵੀ ਟੀਨਾਂ ਵੀ ਘਟ ਗਈਆਂ ਮੱਥਾ ਟੇਕਣ ਦੇ ਬਾਅਦ।
ਕਿੰਨੇ ਘਟੀਆਂ ਕਿਹੜੇ ਹਿਸਾਬ ਨਾਲ?
ਤਾਂ ਹੀ ਨਾ ਟਿਕਿਆ।
ਆ ਟੁੱਟੀਆਂ ਵੀ ਆਪਾਂ ਵਿੱਚ ਗਿਣੀ ਗਏ, ਬਾਈ ਨਹੀਂ ਗਿਣੀ ਗਏ ਉਦਣ।
ਇਹਦਾ ਤੁਹਾਨੂੰ ਗਲਤੀ, ਤੁਹਾਡੀ ਗਲਤੀ ਹੈ ਤਾਂ।
ਗਲਤੀ ਤਾਂ ਮੇਰੀ ਆ, ਤੂੰ ਮੈਂ ਗੱਲ ਕਰਦਾ। ਕਿੰਨਾ ਘਟ ਗਈਆਂ?
ਕਿੱਥੇ ਜਾਈ ਯਾਰ ਇਹਨਾਂ ਐਨੀ ਕਿ
ਭੋਲੂ ਬਾਈ ਦੀਆਂ ਚੱਕ ਕੇ ਲਿਆਏ, ਉਹਨੂੰ ਪਤਾ ਨਹੀਂ ਲੱਗਿਆ, ਬਾਅਦ ਚ ਪਤਾ ਲੱਗਿਆ। ਉਹਨੂੰ ਫੋਨ ਵੀ ਕਰਿਆ, ਉਹਨੇ ਫੋਨ ਨਹੀਂ ਚੱਕਿਆ।
ਉਹਨੇ ਕਿਹੜਾ ਉੱਥੇ ਲਿਆ ਕੇ ਦੇਣਾ ਮੁੰਡੇ ਨੂੰ।
ਯਾਰ ਉਹਨੇ ਕਹਿਣਾ ਮੈਂ ਹੀ ਗਿਣ ਕੇ ਰੱਖੀਆਂ ਉਦੋਂ।
ਮੈਂ ਲਿਆ ਕੇ ਤਾਂ ਉੱਥੀ ਤੇ ਮੰਗਾ ਦੇਣੀ ਆ ਮੈਂ ਫੋਨ ਕਰਕੇ। ਉਹਨਾਂ ਨੂੰ ਕਹਿ ਦੇਣਾ ਵੀ ਜਦ ਵੀ ਇੱਧਰ ਨੂੰ ਆਏ ਟੀਨਾ ਭੇਜ ਦਿਓ। ਰੇੜਾ ਅੱਗੇ ਕਰ ਲੈਣ ਦੇ।
ਗਿੱਲੀਆਂ ਆ, ਗਿੱਲ ਹੈ ਨਾ ਉਹ ਧੁੱਪਾਂ ਚ ਪਈਆਂ ਪਈਆਂ।
ਲੈ ਵੀ ਆ ਰੇੜੀ ਵੀ ਤੋੜਤੀ ਐ ਮਿਸਤਰੀ, ਵੈਲਡ ਕਰਦੀ ਯਾਰ, ਪੱਤੀ ਟੁੱਟ ਗਈ।
इधर पट्ठा भी लग गया है।
ਇਹ ਬੋਲੇ ਥੋੜੀ ਆ।
ਬੋਲੇ ਦਾ ਨਾਂ ਲਾ ਦੋ ਵਿਚਾਰੇ ਦਾ। ਲਓ ਜੀ, ਟੀਨਾ ਪੈ ਗਈਆਂ ਇੱਧਰ ਸਾਰੀਆਂ ਕੰਪਲੀਟ, ਰਹਿ ਗਈਆਂ ਪਰਲੇ ਪਾਸੇ।
ਹਾਂ,
ਹੈ, ਪਰਲੇ ਪਾਸੇ ਕਿੰਨੀਆਂ ਟੀਨਾਂ ਪਊਗੀਆਂ ਦੇਤਾ ਸੁੱਖੇ ਗਿਣ ਕੇ?
ਨਾਪ ਨਾਪ ਪਏ ਤੇ
ਇੱਕ ਖਾਨੇ 'ਚ ਕਿੰਨੀਆਂ ਟੀਨਾਂ ਰਹਿੰਦੀਆਂ ਹੁਣ? ਇੱਥੇ ਦੇਖ, ਉੱਪਰ ਦੇਖਾ ਕਿੰਨੀਆਂ ਐ।
ਇਹ ਇੱਕ, ਦੋ, ਤਿੰਨ, ਚਾਰ, ਇੱਕ ਚੌੜਾ ਚੌੜਾ ਤਿੰਨ ਚੌਕੇ ਬਾਰਾਂ,
ਹੈ
ਦਸ ਦੀਆਂ ਛੱਡ ਕੇ ਪੈਣੀਆਂ ਅੱਠ ਜਾਂ ਹਾਂ ਦਸ ਦੀਆਂ ਵੀ ਵਿੱਚ ਅੱਠ ਟੀਨਾਂ ਪੈਣੀਆਂ ਹੋਰ।
ਚਾਰ ਚਾਰ ਅੱਠ ਹੈ
ਅੱਠ ਪੈ ਜਾਣੀਆਂ।
ਹਾਂ ਫਿਰ ਆਪਾਂ ਨੇ ਆ ਕਾਹਤੇ ਮੰਗਾਇਆ ਕੇ ਲਿਆਂਦੀ ਉੱਥੇ ਘੱਟ
ਫੇਰ ਤਾਂ ਉਹੀ ਲਿਆਏ ਫਿਰ ਆਪਾਂ ਯਾਰ।
ਤੇ ਕਿਹੜੀ ਦਸ ਕਹਿੰਦਾ ਤੂੰ?
ਦਸ ਦੀ ਦਸ ਵਾਲੀਆਂ ਵੀ ਤਾਂ ਹੈਗੀਆਂ ਟੀਨਾਂ,
ਦਸ ਵਾਲੀ ਚਾਰ ਪੈਣੀਆਂ ਮੂਹਰੇ ਪੰਜ।
ਉਹ ਪੈ ਗਈਆਂ, ਉਹਤੇ
ਹਾਂ ਫਿਰ
ਹਾਂ
ਬਾਅਦ ਫਿਰ ਅੱਠ ਪੈਣੀਆਂ, ਅੱਠੇ ਲਿਆਂਦੀਆਂ ਸੱਤ।
ਯਾਰ ਜਿਹੜੀ ਲਿਆਂ, ਅੱਛਾ ਉਹ ਪਈਆਂ ਹਜੇ।
ਇਹਦਾ ਕੀ ਹੈ ਜੀ?
ਤਾਂ ਨਹੀਂ ਕਿੰਨੀਆਂ ਉਧਰ ਟੀਨਾ ਯਾ ਯਾਰ
ਚੌਦਾਂ।
ਚੌਦਾਂ ਹੀ ਆ ਤੁਹਾਨੂੰ ਕਹਿਣਾ ਇਹ ਜਿਹੜੀਆਂ ਤੁਸੀਂ ਉਰੇ ਟੀਨਾਂ ਪਾਉਣੀਆਂ ਦੀਆਂ, ਸੁਣ ਤਾਂ ਸਹੀ, ਜਿਹੜੀਆਂ ਕਹਿੰਦਾ ਤਾਂ ਆਹ ਪੰਜ ਟੀਨਾਂ ਕਹਿੰਦੇ ਤੇ ਵੀ ਪੰਜ ਟੀਨਾਂ ਆਪਾਂ ਪੂਰੀਆਂ ਕਰ ਲੈਣ ਨਵੀਆਂ ਦੀ, ਉਧਰ ਤੇਰੀਆਂ ਪੁਰਾਣੀਆਂ ਪੈਣੀਆਂ ਦੀਆਂ।
ਗਰਮੀ ਨੇ ਲਾਤੇ ਯਾਰ। ਹੂੰ ਹਾਂ ਫੇਰ ਵੀ ਬਚ ਗਈਆਂ।
ਫਿਰ ਪੁਰਾਣੀਆਂ ਵਾਲੀਆਂ
ਫਿਰ ਤੁਹਾਨੂੰ ਕਹੀ ਤਾਂ ਜਾਂਦਾ ਵੀ ਚੌਦਾਂ ਟੀਨਾਂ ਪਈਆਂ, ਅੱਠ ਟੀਨਾਂ ਪੈਣੀਆਂ ਤੁਹਾਡੀਆਂ ਇਹਦੀਆਂ,
ਹਾਂ ਛੇ ਬਚ ਗਈਆਂ।
ਅੱਠ ਨੌ ਦਸ ਗਿਆਰਾਂ, ਤਿੰਨ ਟੀਨਾਂ ਇਹ ਪੈਣੀਆਂ।
ਉਹ ਤਾਂ ਟੁੱਟੀਆਂ ਤਾਂ ਪਈਆਂ ਹੀ ਤਿੰਨ,
ਜਿਹੜੀਆਂ ਵਧੀਆ ਭੁੱਲੂ ਬਾਈ
ਨਹੀਂ ਆ ਦੋ ਭੁੱਲ ਦੀ ਨਵੀਆਂ ਮੋੜ ਦੀ।
ਇੱਕ ਰਹਿ ਗਈ ਉੱਪਰ, ਪੰਜ ਚਾਰ ਪੰਜ ਤਾਰਨੀਆਂ ਪੈਣੀਆਂ। ਚੱਲ
ਚਲੋ
ਉਹਦੇ
ਲਓ ਜੀ, ਲਾਈਨ ਗਲਤ ਹੋ ਗਈ ਉਹਦੇ ਗਾਣੇ ਦੁਬਾਰਾ ਫੇਰ ਉਧਰੇ ਚਲੀਆਂ, ਗਿਣਤੀ ਮਿਣਤੀ ਗਲਤ ਹੋ ਗਈ ਤੇ ਗਰਮੀ ਜ਼ਿਆਦਾ ਸੀ ਅਸਲ 'ਚ। ਇਹ ਪੁੱਠੀ ਕਾਹਦੇ ਪਾਤੀ?
ਇਹ
ਕੋਈ ਨਾ, ਅੱਗੇ ਪਿੱਛੇ ਕਰਦੇ ਨਾਲ ਹੀ, ਕੋਈ ਗੱਲ ਨਹੀਂ।
ਹਾਂ
ਇਹ ਬਾਈ ਅਸੀਂ ਘਰ ਦੀਆਂ ਟੀਨਾਂ ਤੂੜੀ ਵਾਲੇ ਚੋਂ ਨਿਕਲ ਗਈਆਂ ਉੱਧਰ ਤੇ ਹੈ, ਉਹ ਅਸੀਂ ਫਿਰ ਸੋਚਿਆ ਵੀ ਇਹ ਸਾਡੇ ਕੋਲ ਪਈਆਂ ਹੁਣ ਵੀ ਇਹ ਨਵੀਆਂ ਜਿਹੜੀਆਂ ਇਹ ਕਾਹਨੂੰ ਅਸੀਂ ਉਹ ਕਰਨਾ
ਉਧਰ ਤੂੜੀ ਵਾਲੇ ਚੋਂ ਲਾਈਨਮੈਂਟ ਗਲਤ ਹੋ ਗਈ ਤੀ, ਕੋਈ ਨਹੀਂ ਹੋ ਜਾਂਦਾ, ਗਰਮੀ ਆ।
ਨਾਲ ਪੈਣੀਆਂ ਹੁੰਦੇ ਜਿਹੜੀਆਂ
ਉਹ ਰੱਬ ਨੇ ਚਾਰ ਹਜ਼ਾਰ ਰੁਪਇਆ ਬਚਾਉਣਾ ਤਾਂ ਆਈ ਆ ਵੀ ਘੰਟਾ ਖਰਾਬ ਹੋ ਗਿਆ, ਹੋਰ ਤਾਂ ਕੁਝ ਨਹੀਂ ਹੈਗਾ।
ਪੰਜਾਬ ਦਾ ਪੰਜਾਬ
ਪਹਿਲਾਂ ਉੱਪਰ ਚੜਾਈਆਂ।
ਜਾਣ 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 ਜਾਣ
ਚੱਲ ਚੱਲ
ਉਹ ਆਖਰ ਯਾਰ ਰੋਸ਼ਨੀ ਨਹੀਂ ਦੇਖਣੀ ਦੀ ਉਹਦੀ। ਚਲੋ ਸਾਡੇ ਕੋਲ ਵਾਲਾ ਪਾਸ ਵਾਲਾ ਇੱਥੇ ਆਪਣਾ ਦੇ ਕੇ ਵੱਜਣੀ ਆ,
ਉੱਪਰ ਉੱਪਰ ਹਾਂ ਦੇ
ਕੋਈ ਨਹੀਂ ਕੋਈ ਨਹੀਂ ਚੱਲ।
ਐ ਕਰਕੇ ਵੱਜਣੀ ਆ, ਮਾਰਨੀ ਆ।
ਹਾਂਜੀ ਮੈਂ ਬਈ ਦੁਬਾਰਾ ਉਹੀ ਪਈ ਪੁਰਾਣੀਆਂ ਨਵੀਆਂ ਦੁਬਾਰਾ ਫੇਰ ਲਾ ਦਿੱਤੀਆਂ ਬਈ, ਮੁੜ ਕੇ ਆਉਂਦੇ ਆ ਭੋਲੂ ਬਾਈ ਦੀਆਂ ਜਿਹੜੀਆਂ ਚੱਕ ਕੇ ਲਿਆਏ ਤੇ। ਤਾਂ ਚਾਰ ਹਜ਼ਾਰ ਰੁਪਏ ਬਚ ਗਿਆ ਬਾਪੂ। ਮੈਂ ਚਾਰ ਹਜ਼ਾਰ ਰੁਪਏ ਬਚ ਗਿਆ, ਬਚਿਆ ਬਾਈ ਤਾਂ ਸਾਡੀ ਗਲਤ ਫਹਿਮੀ ਦੀ, ਉਹ ਤਾਂ ਸਾਡੀ ਗਲਤੀ ਦੀ ਨਾ,
ਬੜੀ ਫਿਰ ਆਏ ਹੋ ਗਏ, ਉਹ ਪੁਰਾਣੀਆਂ ਬਚਣੀ ਕੋਈ ਕੰਮ ਨਹੀਂ ਆਉਣੀ।
ਉਹੀ ਤਾਂ ਚੱਕਰ ਤਾਂ ਵੀ ਜੇ ਨਵੀਆਂ ਤਾਰ ਨਾ ਤਾਰਦੇ ਫੇਰ ਪੁਰਾਣੀਆਂ ਤੇ ਕੀ ਕਰਾਉਣਾ ਤਾਂ।
ਪੁਰਾਣੀਆਂ ਲੈਣੀਆਂ ਵੀ ਨਹੀਂ ਦੀਆਂ।
ਤਾਏ ਨੇ ਤਾਏ ਨੇ ਤਾਂ ਨਵੀਆਂ ਵੀ ਉਹ ਦੇਖ ਕੇ ਦੇਣੀ ਕੇ ਆਉਣੀਆਂ, ਉਹਨੂੰ ਵੀ ਕੋਈ ਟੁੱਟੀ ਵੀ ਨਹੀਂ ਹੈਗੀ ਤਾਏ, ਸਮਝ ਗਿਆ ਨਾ ਬਈ। ਓਕੇ ਰਿਪੋਰਟ ਤਾਂ ਨਹੀਂ ਲੈ ਜਾ ਜਾ ਇਹਨਾਂ ਨੂੰ ਤੂੰ। ਪੈ ਗਈਆਂ ਜੀ ਹੁਣ ਦੁਬਾਰਾ ਫੇਰ, ਹੁਣ ਪਾ ਦਈਏ ਨਟ, ਕੋਈ ਪਤਾ ਨਹੀਂ ਹੁੰਦਾ ਜੀ ਹਵਾ ਹੁਵਾ ਦਾ ਹੈ।
ਭੋਲੂ ਮਾਰ ਦੇ ਫੋਨ, ਭੋਲੂ
ਠੀਕ ਆ, ਕਿਆ ਹੋ ਗਿਆ ਮਿਸਤਰੀ?
ਘਟੀਆ ਟੀਨਾ ਦੇਖਦੀ ਵਧੀਆ ਰੱਖ ਲਈ ਇਹਦੇ ਕੋਲ।
ਅਰੇ ਕੰਮ ਤਾਂ ਆਣੀ
ਤਨੀਆ ਪਾਈਪ ਕੱਢ ਪੁੱਤ। ਉਹ ਯਾਰ ਗਿਣਤੀ ਉਹ ਗਲਤ ਹੋ ਗਈ
ਕੀ ਹੋ ਗਿਆ?
ਆਪਣੀ ਗਿਣਤੀ ਐਡਜਸਟਮੈਂਟ, ਗਰਮੀ ਬਹੁਤ ਆ, ਉਹਦੇ ਗਾਣੇ ਗਲਤ ਹੋ ਗਈਆਂ। ਟੀਨਾਂ ਪਈਆਂ ਪੂਰੀਆਂ ਹੀ ਤੀਆਂ, ਉਹੀ ਕਹਤਾ ਅੱਠ ਘਟ ਗਈਆਂ, ਫਿਰ ਤੇਰੇ ਅੱਠ ਚੱਕ ਲਿਆ ਏ।
ਹਾਂ, ਫੇਰ ਹਾਂ
ਜਦ ਹੁਣ ਦੁਬਾਰਾ ਪਾਤੀਆਂ ਅੱਠ ਉੱਪਰ, ਉਹਦੇ ਬਾਅਦ ਦੇਖਿਆ ਵੀ ਟੀਨਾਂ ਬਾਹਰ ਇੰਨੀਆਂ ਬਚ ਗਈਆਂ, ਫੇਰ ਤਾਰੀਆਂ ਉੱਪਰ ਤੇ।
ਹਾਂ ਹਾਂ, ਉਹ ਗਰਮੀ ਜ਼ਿਆਦਾ, ਇਹਨਾਂ ਨੇ ਥੋੜੇ ਦਿਮਾਗ ਘੱਟ ਚੱਲਦੇ ਨੇ।
ਮੇਰਾ ਵੀ ਘੱਟ ਚੱਲਦਾ ਇਹਨਾਂ ਦਾ ਕਿ ਮੈਂ ਵੀ
ਹਾਂ, ਇਹਨਾਂ ਪਾਣੀ ਪਾਏਗਾ ਸਿਰ ਵਿੱਚ ਮਾੜਾ ਜਿਹਾ,
ਮੈਂ ਤਾਂ ਮੈਂ ਇੱਕ ਵਜੇ ਆ ਕੇ ਮੈਂ ਦੋ ਮੈਂ ਪਾ ਲਿਆ।
ਸਿਰ ਵਿੱਚ ਉਹਦਾ ਪਾ ਲੈਂਦਾ ਪਾਣੀ ਮਿਸਤਰੀ ਦਾ, ਉਹਦੇ ਸਿਰ ਵਿੱਚ ਪਾਣੀ ਪਾਏਗਾ। ਉਹਦਾ ਮੈਂ ਨਹਾਉਂਦਾ ਦੇਖਿਆ ਸਰ ਸਾਰੇ ਕੱਪੜੇ, ਉਹਦੇ ਸਿਰ ਵਿੱਚ ਪਾਣੀ ਪਾਏਗਾ।
ਕਿਆ ਕਹਿੰਦੀ?
ਚਲਾ ਦੇਵਾਂ ਵੀਰੇ?
ਆਹ ਗਾਡਰ ਲਾ ਕੇ ਇੱਧਰ ਆਓ, ਗਾਡਰ ਤੇ ਲੈ ਕੇ ਇੱਥੇ ਤੱਕ ਕਿੰਨਾ ਹੈ?
ਇਕੱਤੀ ਫੁੱਟ। ਠੀਕ ਆ ਮਿਸਤਰੀ, ਬਾਈ ਸਰਾਖ ਬੰਦ ਕਰਨੇ ਪੈਣੇ ਜਿਹੜੇ ਪੁਰਾਣੀਆਂ ਚਾਹ ਦਿਖਦੇ ਆ।
ਨਹੀਂ ਆ ਗਿਆ ਤੇ ਕਿੰਨਾ ਪਾਈਆਂ ਨਹੀਂ
ਮੀਂਹ ਆ ਗਿਆ ਮੀਂਹ।
ਪਾਸਾ ਪਾਸਾ ਮਰੀ ਜਾ। ਉਹ ਕਹਿੰਦਾ ਗੇਟ ਦੇ ਬਾਹਰ ਪਾਣੀ
ਬਾ ਠੀਕ ਆ, ਕਰ ਦਵਾਂ ਬੰਦ?
ਕਰਦੇ ਕਰਦੇ ਓਏ ਇੱਧਰ ਵੀ ਮਾਰੇ ਪਾਰ
ਮਾਰਤਾ ਬਥੇਰਾ।
ਬਾਤ ਬਾਤ ਪੀਣਾ ਕਾਰ ਹੋ ਗਈਆਂ।
ਯਾਰ ਬਣ ਗਿਆ ਵਧੀਆ ਪਤਾ ਨਹੀਂ। ਹੁਣ ਕਾਤੇ ਬਾਅਦ ਪਰਸੋਂ ਨੂੰ ਉਧਰ ਨੂੰ ਆ ਜਾ, ਟੀਨਾ ਪਾ ਦੀਆਂ ਪਈਆਂ ਇੰਨੇ ਤੂੜੀ ਗਾੜੀ ਪਾ ਦੂਗਾ ਇਹ।
ਅੱਛਾ ਵੀ ਆਹ ਆਪਣੇ ਲਈ ਰੋਕ ਲੈਣਾ ਤਾਂ ਪਲਾਸਟਰ ਪਲੂਸਟਰ ਖੋਲੀਏ ਗੱਲ ਹਾਂ
ਨਹੀਂ, ਆਹ ਤੇ ਯਾਰ ਕੀ ਹਾਲ ਕਰਨਾ
ਕੋਈ ਨਹੀਂ, ਦੇਖਦੇ ਐਡਜਸਟਮੈਂਟ ਕਰ ਲੈਂਦੇ ਆ।
ਕਰ ਲਿਓ ਐਕਟੀਵੇਟ ਦੀ ਆਪਣੀ ਉਹ ਤਾਂ ਤੁਹਾਡੀ ਗੱਲ ਆ, ਹੁਣ ਮੈਂ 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 ਵਿੱਚ ਜ਼ਿੰਮੇਵਾਰ ਮੈਂ ਮੈਂ ਤਾਂ ਨਾ ਕੋਈ ਕੋਈ ਨਾ ਕੋਈ ਨਾ
ਕਾਹਦੀ? ਨਾ ਨਾ, ਤੂੰ ਕਰਦੇ ਜਾਂ ਕੰਮ ਕਰਦੇ, ਮੈਂ ਤਾਂ ਬਸ ਤੂੜੀ ਤੂੜੀ ਵਾਸਤੇ ਕਹਿੰਦਾ, ਜਿੱਦਾਂ ਟਾਈਮ ਹੋਇਆ ਹਫ਼ਤੇ ਤੱਕ ਆ ਜੀ, ਦਸ ਦਿਨ ਤੱਕ ਆ ਜੀ।
ਨਾ ਨਾ ਕੋਈ ਨਹੀਂ,
ਤੂੜੀ ਵਾਲਾ ਤਿਆਰ ਹੈ, ਤੂੜੀ ਪਾਈ ਪਾ ਦੂੰਗਾ ਤੇ ਜਾਦੂ ਕੋਈ ਨਾ
ਤੂੜੀ ਤੂੜੀ ਤੇਰੀ ਪੈ ਜਾਣਾ, ਹੁਣ ਬਣਦੀ ਹੈ, ਮੈਂ ਕਿਹਾ ਦੋ ਚਾਰ ਟਰੇਲੀਆਂ ਸਿੱਟ ਦੂੰ।
ਠੀਕ ਆ, ਕੋਈ ਗੱਲ ਨੀ।
ਹੋਰ ਤਾਂ ਕੁਝ ਨਹੀਂ, ਉਹਨਾਂ ਦਾ ਚਾਹੇ ਦਸ ਦਿਨ ਹੋਰ ਅਟਕ ਕੇ ਪਾ ਦੀ ਡੰਗਰ, ਵੀਹ ਦਿਨ ਤੱਕ ਪਾ ਦੀ, ਮਹੀਨੇ ਤੱਕ ਪਾ ਦੀ।
ਠੀਕ ਆ।
ਪਰਾਂ ਹੀ ਬਾਉ ਕੰਧ ਕਰਕੇ ਗਾਡਰ ਰੱਖ ਕੇ ਜੇ ਪਾ ਦੇਣੇ ਆਪਾਂ ਨੂੰ, ਹਫ਼ਤਾ ਵੀ ਨਹੀਂ ਲਾਉਣਾ ਆਪਾਂ।
ਦੇਖਦੇ ਆ ਤੂੰ ਆਉਂਦਾ।
ਆਹੀ ਤੈਨੂੰ ਕਹਿੰਦਾ ਵੀ ਹਫ਼ਤੇ ਦੀ ਤੇ ਛੁੱਟੀ ਲੈ ਲਈ ਬਸ ਬਸ।
ਦੱਲੀ ਕਿਆ ਬਣਿਆ ਫੋਨ ਦਾ?
ਖਤਮ ਹੋ ਗਿਆ।
ਕਿੱਥੇ ਗਿਰਿਆ ਤਾ?
ਖੇਤਾਂ ਵਿੱਚ।
ਨਾਲੇ ਤੂੰ ਤਾਂ ਡੈਰੀ ਕਿ ਨਹੀਂ ਲੌਸਮੈਂਟ ਕਰਾਈ ਤੀ?
ਹੈਂ?
ਡੈਰੀ ਕਿ ਨਹੀਂ ਤੇ?
ਕਾਹ ਨੂੰ ਏਜੰਟ ਨੇ ਇੱਥੇ ਗਿਰਿਆ ਵਾ ਤਾਂ ਇਹ ਕਾ ਖਾ ਲਿਆ ਆ ਜਾਊਗਾ ਤਾਂ ਇਹਨਾਂ ਦੇ ਪਿੱਛੇ ਪਾਸੇ।
ਹਾਂ, ਨਾਲੀ ਚ ਇੱਥੇ ਆ ਤੇਰੇ।
ਉਹ ਨਾ ਨਾਲੀ ਵਿੱਚ। ਕਾਹ ਨੂੰ ਟਰੈਕਟਰ ਲੈ ਕੇ ਮੈਂ ਉਹ ਤੋਂ ਰੱਖ ਲਿਆ।
ਜਾਂ ਤੂੰ ਟਰੈਕਟਰ ਲੈ ਕੇ ਗਿਆ?
ਕਾਹ ਨੂੰ ਪੈਡ ਦੇ ਕੇ ਗਿਆ ਟਰੈਕਟਰ।
ਹਾਂ,
ਮੈਂ ਜਾ ਫੋਨ ਮੈਂ ਕੱਢ ਕੇ ਰਾਤ ਮੈਨੂੰ ਉਹਨੇ ਫੋਨ ਉਹਦੇ ਬੈਗ ਰੱਖਣੇ ਦੇ।
ਅੱਛਾ,
ਮੈਂ ਸੋਚਿਆ ਸਾਰਾ ਮੈਂ ਹਮੇਸ਼ਾ ਖੇਤਾਂ ਕੋ ਮੁੜਿਆ।
ਹੂੰ,
ਉਹਦੇ ਮਸ਼ੀਨ ਵਿੱਚ ਸਾਰਾ ਫੋਨ ਹੀ ਤਾਂ ਮੈਂ ਹੋ ਗਿਆ ਕੰਮ।
ਲੈ ਫਿਰ ਲੱਭਿਆ ਕਿਕਣਾ?
ਮੁੰਡਿਆਂ ਪਿੱਛੇ ਨੂੰ ਫੇਰ ਮੈਂ ਹੋ ਗਿਆ। ਹੈਂ?
ਕਿਕਣਾ ਯਾਦ ਆਇਆ?
ਫੇਰ ਚਾਹ ਤਾਂ ਹੈ ਇੱਥੇ ਰਸਤੇ 'ਚ ਮਿਲਿਆ ਨਹੀਂ ਹੈਗਾ।
ਹੂੰ ਹੂੰ,
ਉਹ ਕਿੱਥੇ ਮਿਲਣਾ ਹੁਣ। ਫੇਰ ਬਾਗ ਲੱਗਣਾ ਉਹਨੂੰ ਕਹਿ ਪਾਸੇ ਮੁੰਡੇ ਨੂੰ।
ਨਹੀਂ ਚਾਚੀ, ਫੇਰ ਕਿੱਥੇ ਕੱਲੂ ਜੀ?
ਨਾਲੇ ਹਾਂ, ਨਾਲੇ ਦੇ ਵਿੱਚ ਮਿਲਿਆ।
ਚੱਲ ਮਿਲ ਤਾਂ ਗਿਆ।
ਹੂੰ।
ਖਤਮ ਆ?
ਹੈ ਚੱਲਦਾ।
ਖਤਮ ਹੋ ਗਿਆ, ਚੱਲਦਾ ਆਪੇ।
ਹਾਂ।
ਫੇਰ ਨਾਮ ਕਿਹਨੂੰ ਦਿੱਤਾ ਪੰਜ ਸੌ ਰੁਪਈਆ?
ਨਾਲੀ ਨੂੰ।
ਨਾਲੀ ਨੂੰ ਲੈ। ਉਹੀ ਤਾਂ ਮੈਂ ਕਹਿੰਦਾ ਜਿਹੜੀ Announcement ਕਰਾਈ ਦੀ ਪੰਜ ਸੌ ਰੁਪਏ ਦੀ, ਇਨਾਮ ਤਾਂ ਦੇਣਾ ਚਾਹੀਦਾ ਤਾਂ ਕਿਸੇ ਨੂੰ।
ਉਹ ਨਹੀਂ ਲੱਭੇ, ਮੈਂ ਤੇ ਲੱਭਿਆ।
ਕਿਹਨੇ ਲੱਭਿਆ?
ਮੈਂ ਤੇ
ਬਾਬੇ ਪ੍ਰਗਟ ਨੂੰ ਪੰਜ ਸੌ ਰੁਪਈਆ ਬਣਦਾ।
ਪਰ ਮੈਂ ਇੱਧਰ ਲੱਗ ਗਿਆ। ਮਿਲ ਗਿਆ।
ਚੱਲ ਠੀਕ ਆ, ਮਿਲ ਗਿਆ, ਵਧੀਆ।
ਹਾਂ।